ਸੀ ਜਿਹਦੇ ਹੱਥ 'ਚ ਨੇਜ਼ਾ ਸੀ। ਸਰਪਟ ਘੋੜਾ ਦੌੜਾਈ ਆ ਰਹੇ ਸੀ। ਗੁਰਦੁਆਰੇ ਦੇ ਮੈਦਾਨ 'ਚ ਆ ਕੇ ਰੁਕੇ ਜਿੱਥੇ ਬੱਚੇ ਖਲੋਤੇ ਸਨ। ਇਕੱਲੇ ਇਕੱਲੇ ਬੱਚੇ ਨੂੰ ਦੇਖਿਆ, ਮੇਰੇ ਵੱਲ ਨੇਜ਼ੇ ਦੀ ਨੋਕ ਕਰਕੇ ਕਹਿੰਦੇ, "ਤੂੰ ਕਿਹਨਾਂ ਦਾ ਮੁੰਡਾ ਹੈ ਬਈ?" ਮੈਂ ਕਿਹਾ, "ਜੀ ਬਾਣੀਆਂ ਦਾ ਮੁੰਡਾ।" ਆਪਣੇ ਬਾਊ ਜੀ ਦਾ ਨਾਂ ਦੱਸਿਆ। ਮੈਨੂੰ ਕਹਿੰਦੇ, "ਖੇਡਣ ਆਉਂਦਾ ਹੁੰਦਾ ਇੱਥੇ?" ਮੈਂ ਕਿਹਾ, "ਨਹੀਂ ਬਾਬਾ ਜੀ, ਪੜ੍ਹਨ ਆਉਂਦਾ ਹੁੰਦਾ।" ਬਾਬਾ ਜੀ ਕਹਿੰਦੇ, "ਕੀ ਪੜ੍ਹਿਆ, ਸੁਣਾ।" ਮੈਂ ਕਿਹਾ, "ਬਾਬਾ ਜੀ, ਤੁਸੀਂ ਸਬਕ ਤਾਂ ਅੱਜ ਦਿੱਤਾ ਹੀ ਨਹੀਂ, ਸਬਕ ਦਿਓਗੇ ਫੇਰ ਹੀ ਮੈਂ ਯਾਦ ਕਰੂੰਗਾ।" ਬਾਬਾ ਜੀ ਨੇ ਬੱਚਿਆਂ ਨੂੰ ਪਰੇ ਹਟਣ ਦਾ ਇਸ਼ਾਰਾ ਕੀਤਾ। ਘੋੜੇ ਦੀ ਕਾਠੀ ਤੇ ਬੈਠਿਆਂ ਬਿਠਾਇਆਂ ਜ਼ਮੀਨ ਤੇ ਪਹਿਲਾਂ ਏਕਾ ਵਾਹਿਆ, ਫਿਰ ਖੁੱਲ੍ਹੇ ਮੂੰਹ ਵਾਲਾ ਊੜਾ। ਮੈਨੂੰ ਕਹਿੰਦੇ, "ਆਖ ਇੱਕ ਓਂਕਾਰ ਤੇ ਮੱਥਾ ਟੇਕ।" ਮੈਂ ਆਖਿਆ ਹੱਥ ਜੋੜ ਕੇ ਇੱਕ ਓਂਕਾਰ, ਗੋਡੇ ਜ਼ਮੀਨ ਤੇ ਲਾਏ, ਮੱਥਾ ਇੱਕ ਓਂਕਾਰ ਤੇ, ਕਿਹਾ ਇੱਕ ਓਂਕਾਰ। ਬਲਵੰਤ ਗਾਰਗੀ ਲਿਖਦਾ ਹੈ, ਮੇਰੀ ਜ਼ਿੰਦਗੀ ਦਾ ਪਹਿਲਾ ਸਬਕ ਇਹ ਸੀ, ਮੇਰੀ ਜ਼ਿੰਦਗੀ ਦਾ ਆਖਰੀ ਸਬਕ ਵੀ ਇਹੀ ਸੀ। ਮੇਰੀ ਬਾਕੀ ਦੀ ਵਿੱਦਿਆ ਇਹਨਾਂ ਦੋ ਸਬਕਾਂ ਦੇ ਵਿਚਕਾਰ ਵਿਚਕਾਰ ਸੀ। ਬਲਵੰਤ ਗਾਰਗੀ ਨੇ ਅੰਗਰੇਜ਼ੀ ਦੇ ਐਮਏ ਪੰਜਾਬ ਯੂਨੀਵਰਸਿਟੀ ਲਾਹੌਰ ਤੋਂ ਕੀਤੀ ਸੀ ਤੇ ਪੀਐਚਡੀ ਅਮਰੀਕਾ ਤੋਂ ਕੀਤੀ ਸੀ। ਨਾਮਵਰ ਨਾਟਕ ਦਾ ਪ੍ਰੋਫੈਸਰ ਸੀ ਉਹ ਤੇ ਨਾਟਕਕਾਰ ਸੀ।